ਇਹ ਪੰਜਾਬੀ ਭਾਸ਼ਾ ਦਾ ਹੇਜ ਚੱਠਾ ਸਾਹਿਬ ਕਿਵੇਂ ਜਾਗਿਆ, ਕਿਵੇਂ ਇਹ ਸਾਰਾ ਕੁਨਬਾ ਇਕੱਠਾ ਕਰਕੇ ਵਿਸ਼ਵ ਪੰਜਾਬੀ ਕਾਨਫਰੰਸ ਗਿਆਰ੍ਹਵੀਂ ਹੋਣ ਜਾ ਰਹੀ ਹੈ, ਇੰਨਾ ਲੰਬਾ ਸਮਾਂ ਕਿਵੇਂ ਹੰਢਾਇਆ?
ਜੇ ਕਿਤੇ ਉਹ ਰਿਪੋਰਟ ਸੱਚੀ ਹੋ ਜਵੇ ਤੇ ਪੰਜਾਬੀ ਭਾਸ਼ਾ ਖਤਮ ਹੋ ਜਵੇ ਤੇ ਜਿੰਨਾ ਪੰਜਾਬੀ 'ਚ ਸਾਹਿਤ ਲਿਖਿਆ ਹੈ ਖਤਮ ਹੋ ਜਾਊਗਾ। ਜਿਹੜੀ ਗਿਆਰ੍ਹਵੀਂ ਵਰਲਡ ਪੰਜਾਬੀ ਕਾਨਫਰੰਸ ਹੈਗੀ ਆ, ਇਹਦੇ ਵਿੱਚ ਰੱਖਿਆ ਸੀ ਗਦਰੀ ਯੋਧਿਆਂ ਦਾ ਆਜ਼ਾਦੀ ਵਿੱਚ ਯੋਗਦਾਨ।
ਜੇ ਕੋਈ ਪੰਜਾਬੀ ਦਾ ਜਗਿਆਸੂ ਬੰਦਾ, ਪੰਜਾਬੀ ਦੇ ਨਾਲ ਮੱਸ ਰੱਖਣ ਵਾਲਾ ਬੰਦਾ ਉਹਦੇ ਵਿੱਚ ਸ਼ਮੂਲੀਅਤ ਕਰਨਾ ਚਾਹੁੰਦਾ, ਕੀ ਉਹ ਆ ਸਕਦਾ? ਗਿਆਰ੍ਹਵੀਂ ਕਾਨਫਰੰਸ ਹੈ, ਨਿੱਜੀ ਤੌਰ ਤੇ ਕੀ ਹਾਸਲ ਕੀਤਾ, ਖੱਟਿਆ ਕੀ? ਸਤਿ ਸ਼੍ਰੀ ਅਕਾਲ ਜੀ, ਤੁਸੀਂ ਦੇਖ ਰਹੇ ਹੋ Prime Asia TV, ਮੈਂ parmvirbaath ਤੁਹਾਡਾ ਸਾਰਿਆਂ ਦਾ ਸਵਾਗਤ ਕਰਦਾ। ਤੇ ਪੰਜਾਬੀ ਭਾਸ਼ਾ ਦੇ ਪ੍ਰਤੀ ਦੁਨੀਆ ਭਰ ਦੇ ਪੰਜਾਬੀ ਚਿੰਤਤ ਹੁੰਦੇ ਨੇ। ਪੰਜਾਬੀ ਭਾਸ਼ਾ ਨੂੰ ਹੋਰ ਜਵਾਨ, ਹੋਰ ਨਿਖਰਵੀਂ ਕਿਵੇਂ ਬਣਾਉਣਾ, ਇਹਦੇ ਲਈ ਲਗਾਤਾਰ ਯਤਨ ਦੇਸ਼ ਤੇ ਵਿਦੇਸ਼ ਦੇ ਵਿੱਚ ਜਿਹੜੇ ਉਹ ਚੱਲਦੇ ਰਹਿੰਦੇ ਆ। ਤੇ ਅੱਜ ਸਾਡੀ ਗੱਲਬਾਤ ਹੋਣੀ ਹੈ ਸਰਦਾਰ ਅਜਾਇਬ ਸਿੰਘ ਚੱਠਾ ਸਾਹਿਬ ਦੇ ਨਾਲ। ਵਿਸ਼ਵ ਪੰਜਾਬੀ ਕਾਨਫਰੰਸ ਜਿਹੜੀ ਹੈ ਉਹ ਕੁਝ ਘੰਟਿਆਂ ਦੇ ਬਾਅਦ ਹੋਣ ਜਾ ਰਹੀ ਹੈ, ਕੈਨੇਡਾ ਦੀ ਧਰਤੀ ਤੇ ਹੋਣ ਜਾ ਰਹੀ ਹੈ। ਜਗਤ ਪੰਜਾਬੀ ਸਭਾ ਦੇ ਜਿਹੜੇ ਉਹ ਕਰਤਾ ਧਰਤਾ ਨੇ, ਇਸ ਵਿਸ਼ਵ ਪੰਜਾਬੀ ਕਾਨਫਰੰਸ ਦੇ ਕਰਤਾ ਧਰਤਾ ਨੇ, ਚੇਅਰਮੈਨ ਨੇ। ਬਹੁਤ ਸਾਰੀਆਂ ਗੱਲਾਂ ਬਾਤਾਂ ਨੇ ਜਿਹੜੀਆਂ ਕਿ ਕਰਨੀਆਂ ਜ਼ਰੂਰੀ ਨੇ। ਅੱਜ ਜਦੋਂ ਰਿਸੈਸ਼ਨ ਦਾ ਸਮਾਂ, ਜਦੋਂ ਵਿੱਤੀ ਤੌਰ ਦੇ ਉੱਤੇ ਆਰਥਿਕ ਮੰਦਹਾਲੀ ਦਾ ਸਮਾਂ, ਉਸ ਵੇਲੇ ਵੀ ਪੰਜਾਬੀ ਭਾਸ਼ਾ ਦੇ ਲਈ ਸਮਾਂ ਕੱਢਣਾ, ਜੇਬ ਦੇ ਵਿੱਚੋਂ ਚਾਰ ਪੈਸੇ ਕੱਢਣੇ, ਬਾਕੀਆਂ ਤੋਂ ਚਾਰ ਪੈਸੇ ਇਕੱਠੇ ਕਰਕੇ ਇਸ ਤਰੀਕੇ ਦੇ ਉੱਦਮ ਕਰਨੇ ਜਿਹੜੇ ਆ ਬਹੁਤ ਜ਼ਿਆਦਾ ਅਹਿਮੀਅਤ ਰੱਖਦੇ ਆ। ਚੱਠਾ ਸਾਹਿਬ, ਸਭ ਤੋਂ ਪਹਿਲਾਂ ਤਾਂ ਸਵਾਗਤ ਹੈ ਜੀ Prime Asia TV ਤੇ।
ਬਾਠ ਸਾਹਿਬ, ਤੁਹਾਨੂੰ ਵੀ ਸਤਿ ਸ੍ਰੀ ਅਕਾਲ ਤੇ ਸਾਰੇ ਦਰਸ਼ਕਾਂ ਨੂੰ ਮੇਰੇ ਵੱਲੋਂ ਪਿਆਰ ਭਰੀ ਸਤਿ ਸ੍ਰੀ ਅਕਾਲ।
ਚੱਠਾ ਸਾਹਿਬ, ਸਭ ਤੋਂ ਪਹਿਲਾਂ ਇਹ ਦੱਸੋ ਕਿ ਅੱਜ ਸਵੇਰੇ ਫਿਰ ਪਰੌਂਠੇ ਛਕੇ ਸੀ ਕਿ ਫੁਲਕੇ ਛਕੇ ਸੀ, ਕਿਉਂਕਿ ਆਵਾਜ਼ ਗੜਕਦੀ ਪੂਰੀ।
ਅੱਜ ਗੁਰਦੁਆਰੇ ਸਾਹਿਬ ਗਏ ਸੀ ਤੇ ਗੁਰਦੁਆਰਾ ਸਾਹਿਬ ਤੋਂ ਲੰਗਰ ਛਕ ਕੇ ਆਇਆ ਜੀ।
ਕਿਆ ਬਾਤ ਹੈ ਜੀ, ਫਿਰ ਤਾਂ ਬਾਬੇ ਦੀ ਫੁੱਲ ਕਿਰਪਾ। ਅੱਛਾ ਚੱਠਾ ਸਾਹਿਬ, ਮੈਨੂੰ ਇੱਕ ਗੱਲ ਦੱਸੋ, ਸਤਾਈ, ਅਠਾਈ ਤੇ ਉਨੱਤੀ ਜੂਨ ਵਿਸ਼ਵ ਪੰਜਾਬੀ ਕਾਨਫਰੰਸ, ਕੈਨੇਡਾ ਦੀ ਧਰਤੀ, ਸੋਹਣਾ ਮੌਸਮ ਹੈ, ਵਕੀਲ ਬੰਦੇ ਹੋ, ਸਾਈਨ ਕਰਨ ਦੇ ਪੈਸੇ ਮਿਲਦੇ ਆ, ਜਾਣੀ ਲੋਕ ਸਮਾਂ ਲੈਂਦੇ ਹੋਣੇ ਆ, ਜਿੰਨੇ ਮਿੰਟ ਉਹਨਾਂ ਨੂੰ ਦਿੰਦੇ ਹੋਣੇ ਆ ਓਨੇ ਡਾਲਰ ਡਿੱਗਦੇ ਹੋਣੇ ਆ। ਇਹ ਪੰਜਾਬੀ ਭਾਸ਼ਾ ਦਾ ਹੇਜ ਚੱਠਾ ਸਾਹਿਬ ਕਿਵੇਂ ਜਾਗਿਆ, ਕਿਵੇਂ ਇਹ ਸਾਰਾ ਕੁਨਬਾ ਇਕੱਠਾ ਕਰਕੇ ਵਿਸ਼ਵ ਪੰਜਾਬੀ ਕਾਨਫਰੰਸ ਗਿਆਰ੍ਹਵੀਂ ਹੋਣ ਜਾ ਰਹੀ ਹੈ, ਇੰਨਾ ਲੰਬਾ ਸਮਾਂ ਕਿਵੇਂ ਹੰਢਾਇਆ?
ਸਭ ਤੋਂ ਪਹਿਲਾਂ ਦੋ ਹਜ਼ਾਰ ਅੱਠ ਵਿੱਚ ਜਦੋਂ ਕੁਲਦੀਪ ਨਈਅਰ ਦੀ ਰਿਪੋਰਟ ਆਈ ਨਾ ਜੀ, ਅਸੀਂ ਤੇ ਪੱਚੀ ਕੁ ਬਿਜ਼ਨਸਮੈਨ ਸੀ ਜਿਹੜੇ ਹਰੇਕ ਮਹੀਨੇ ਇਕੱਠੇ ਇੱਕ ਵਾਰੀ ਹੁੰਦੇ ਸੀਗੇ, ਉਦੋਂ ਬਣਾਈ ਸੀ ਅੰਟਾਰੀਓ ਫਰੈਂਡ ਕਲੱਬ।
ਜੀ ਜੀ
ਤੇ ਜਦੋਂ ਪੰਜਾਬੀ ਦੇ ਹਿੱਤ ਵਾਲੇ ਨੇ ਮੈਨੂੰ ਆਹ ਗੱਲ ਤੁਹਾਡੇ ਵਾਲੀ ਕਹੀ ਸੀਗੀ ਤੇ ਵੀ ਆਪਾਂ ਜੀ ਵਿਸ਼ਵ ਪੰਜਾਬੀ ਕਾਨਫਰੰਸ ਕਰਾਉਣੀ ਆ, ਤੇ ਮੈਨੂੰ ਉਦੋਂ ਹੀ ਲੱਗਿਆ ਮੈਂ ਵਕੀਲ ਬੰਦਾ, ਮੈਂ ਪੈਸੇ ਕਮਾਉਣੇ, ਮੈਂ ਤੋਂ ਕੀ ਲੈਣਾ ਹੈਗਾ, ਇਹਦਾ ਕੋਈ ਫਾਇਦਾ ਨਹੀਂਗਾ।
ਹੂੰ ਹੂੰ ਜੀ
ਪਰ ਉਦੋਂ ਬਾਅਦ ਲੱਗਾ ਵੀ ਜੇ ਕਿਤੇ ਉਹ ਰਿਪੋਰਟ ਸੱਚੀ ਹੋ ਜਵੇ ਤੇ ਪੰਜਾਬੀ ਭਾਸ਼ਾ ਖਤਮ ਹੋ ਜਵੇ ਤੇ ਜਿੰਨਾ ਪੰਜਾਬੀ 'ਚ ਸਾਹਿਤ ਲਿਖਿਆ ਹੈ ਖਤਮ ਹੋ ਜਾਊਗਾ। ਤੇ ਫੇਰ ਲੱਗਾ ਵੀ ਨਹੀਂ, ਸਾਡਾ ਕੋਈ ਫਰਜ਼, ਭਾਵੇਂ ਇਹ ਪੰਜਾਬੀ ਭਾਸ਼ਾ ਇਕੱਲੇ ਸਿੱਖਾਂ ਦੀ ਨਹੀਂ ਗੀ, ਪਰ ਸਾਡੇ ਤੇ ਬੋਝ ਥੋੜ੍ਹਾ ਜਿਹਾ ਜ਼ਰੂਰ ਜ਼ਿਆਦਾ, ਕਿਉਂਕਿ ਗੁਰੂ ਮਹਾਰਾਜ ਗੁਰੂ ਗ੍ਰੰਥ ਸਾਹਿਬ ਜੀ ਸਾਡਾ ਇਸੇ ਭਾਸ਼ਾ 'ਚ ਗੱਲਾਂ ਕਰਦੇ ਹੈਗੇ ਆ। ਸਾਨੂੰ ਲੱਗਾ ਹੈਗਾ ਵੀ ਸਾਡਾ ਇੱਕ ਪੰਜਾਬੀ ਹੋਣ ਦੇ ਨਾਤੇ ਇੱਕ ਫਰਜ਼ ਹੀ ਬਣਦਾ ਹੈਗਾ ਵਾ ਅਸੀਂ ਪੰਜਾਬੀ ਸਾਹਿਤ ਨੂੰ ਜਿੰਦਾ ਰੱਖੀਏ। ਅਸੀਂ ਤਾਂ ਕਰ ਰਹੇ, ਕੋਈ ਪੈਸੇ ਵਾਲੀ ਗੱਲ ਨਹੀਂ ਗੀ। ਹੁਣ ਅਠਾਹਠ ਸਾਲ ਦੀ ਉਮਰ ਮੇਰੀ ਹੋ ਜਾਣੀ ਆ, ਕਿੰਨੇ ਕੀ ਕੀ ਖਮਾ ਲੈਣਾ ਤੇ ਕੀ ਕਰ ਲੈਣਾ ਹੈਗਾ। ਇਸ ਕਰਕੇ ਸਾਨੂੰ ਕੁਛ ਕਰਨਾ ਵੀ ਚਾਹੀਦਾ ਪੰਜਾਬੀ ਲਈ, ਇਸ ਕਰਕੇ ਲੱਗਿਆ ਜੀ।
ਜੀ ਚੱਠਾ ਸਾਹਿਬ, ਦਸ ਕਾਨਫਰੰਸਾਂ ਤੁਸੀਂ ਸਫਲਤਾਪੂਰਵਕ ਆਪਣੀ ਟੀਮ ਦੇ ਸਹਿਯੋਗ ਨਾਲ, ਸਾਥੀ ਜਿਹੜੇ ਹਿੱਕ ਡਾਹ ਕੇ ਨਾਲ ਖੜਦੇ ਹੋਣਗੇ ਹਰ ਵਾਰੀ ਕਾਨਫਰੰਸ ਕਰਾਉਣ ਦੇ ਲਈ, ਸਫਲਤਾਪੂਰਵਕ ਕਰਾ ਲਈਆਂ। ਮੇਰੀ ਜਗਿਆਸਾ ਹਮੇਸ਼ਾ ਵਿਸ਼ੇ ਦੇ ਵਿੱਚ ਹੁੰਦੀ ਹੈ ਕਿ ਤੁਹਾਡੀ ਇਸ ਵਾਰ ਦੀ ਜਿਹੜੀ ਹੈ ਵਿਸ਼ਵ ਪੰਜਾਬੀ ਕਾਨਫਰੰਸ ਹੈ, ਉਹਦਾ ਵਿਸ਼ਾ ਕੀ ਹੈ, ਕਿੱਧਰਲੇ ਪਾਸੇ ਕੇਂਦਰਿਤ ਰਹੂਗਾ, ਤਰਜੀਹ ਕਿਹੜੀ ਚੀਜ਼ ਨੂੰ ਦਿੱਤੀ, ਉਹਦੇ ਤੋਂ ਹੀ ਸਾਰਾ ਕਹਿੰਦੇ ਹੁੰਦੇ ਨੇ ਕਿ ਪਿੰਡ ਦਾ ਪਤਾ ਲੱਗ ਜਾਂਦਾ ਹੁੰਦਾ ਅੰਦਰ ਵੜਦੇ ਹੀ ਆਲੇ ਦੁਆਲੇ ਕਿੱਦਾਂ ਦਾ ਹਿਸਾਬ ਕਿਤਾਬ ਆ, ਸਾਨੂੰ ਵਿਸ਼ੇ ਤੋਂ ਪਤਾ ਲੱਗ ਜਾਣਾ ਜੀ ਗੰਭੀਰਤਾ ਦਾ।
ਜਦੋਂ ਸ਼ੁਰੂ ਕੀਤਾ ਸੀ ਨਾ ਜੀ, ਤੇ ਜਿਹੜਾ ਮਰਜ਼ੀ ਜਿਹੜਾ ਮਰਜ਼ੀ ਵਿਦਵਾਨ ਆ ਜਾਵੇ, ਜੋ ਪੜ੍ਹ ਕੇ ਮਰਜ਼ੀ ਮੁੜ ਜਾਵੇ, ਤੇ ਸਾਨੂੰ ਵੀ ਪਤਾ ਨਹੀਂ ਲੱਗਦਾ ਸੀਗਾ, ਕਿਉਂਕਿ ਮੇਰਾ ਸੰਬੰਧ ਕੋਈ ਨਹੀਂ ਸੀਗਾ।
ਜੀ ਹੂੰ ਹੂੰ
ਇਹ ਕਿਸੇ ਨੇ ਬੰਦੇ ਮੈਨੂੰ ਸਿੱਖੇ ਸਿਖਾਏ ਕਹਿਤਾ ਵੀ ਹਰੇਕ ਨੂੰ ਕਹੀਓ ਵਿਦਵਾਨ ਨੂੰ ਨਵਾਂ ਤੇਰਾ ਪੇਪਰ ਲਿਖਿਆ ਹੋਵੇ।
ਜੀ
ਤੇ ਉਹ ਇੱਕ ਬੰਦਾ ਮੈਨੂੰ ਦੱਸਿਆ ਨਾਲ ਦੇ, ਯਾਰ ਚਾਰ ਵਾਰੀ ਹਰੇਕ ਕਾਨਫਰੰਸ ਵਿੱਚ ਆਹ ਹੀ ਪੜ੍ਹ ਕੇ ਤਰ ਜਾਂਦਾ ਤੇ ਕੀ ਕਰੇਗਾ ਤੂੰ? ਤੇ ਮੈਂ ਉਹਨੂੰ ਕਹਿ ਬੈਠਾ ਵੀ ਤੇਰਾ ਜਿਹੜਾ ਹੈਗਾ ਖੋਜ ਪੱਤਰ ਨਵਾਂ ਹੋਣਾ ਚਾਹੀਦਾ।
ਹੂੰ
ਉਹ ਮੈਨੂੰ ਕਹਿੰਦਾ ਵੀ ਆ ਤੂੰ ਪੜ੍ਹਿਆ ਸੀ ਕਦੀ? ਮੈਂ ਕਿਹਾ ਨਹੀਂ, ਮੈਂ ਤੇ ਨਹੀਂ ਪੜ੍ਹਿਆ, ਤੇਰੇ ਲਈ ਤਾਂ ਨਵਾਂ ਹੀ ਆ ਨਾ।
<laughs> ਠੀਕ ਹੈ
ਉਦੋਂ ਬਾਅਦ ਜੇ ਤੁਹਾਡੇ ਵਾਲੀ ਗੱਲ ਆ, ਕਿਉਂਕਿ ਇਹਦਾ ਵਿਸ਼ੇ ਜਿਹੜੇ ਰੱਖਦੇ ਨਾ ਜੀ, ਕਿਉਂਕਿ ਇਹਦਾ ਨਾਂ ਵਰਲਡ ਪੰਜਾਬੀ ਕਾਨਫਰੰਸ ਆ, ਪੰਜਾਬੀ ਭਾਸ਼ਾ ਦੇ ਬਾਰੇ ਤਾਂ ਗੱਲ ਕਰਨੀ ਕਰਨੀ ਆ, ਉਹਦੇ ਨਾਲ ਅਸੀਂ ਸੈਕਿੰਡ ਵਿਸ਼ਾ ਰੱਖ ਲੈਂਦੇ ਹੁੰਦੇ ਆ। ਕਦੇ ਅਸੀਂ ਨੈਤਿਕਤਾ ਰੱਖ ਲਿਆ, ਕਦੀ ਸਿੱਖਿਆ ਰੱਖ ਲਿਆ, ਕਦੀ ਪੰਜਾਬੀ ਨਾਇਕ ਰੱਖ ਲਿਆ ਹੈਗੇ ਆ।
ਜੀ,
ਜਿਹੜੀ ਗਿਆਰ੍ਹਵੀਂ ਵਰਲਡ ਪੰਜਾਬੀ ਕਾਨਫਰੰਸ ਹੈਗੀ ਆ, ਇਹਦੇ ਵਿੱਚ ਰੱਖਿਆ ਸੀ ਗਦਰੀ ਯੋਧਿਆਂ ਦਾ ਆਜ਼ਾਦੀ ਵਿੱਚ ਯੋਗਦਾਨ। ਇਸ ਕਰਕੇ ਕੋਈ ਪੁਰਾਣਾ ਉਹ ਨਵਾਂ ਲੈ ਕੇ ਆਊਗਾ, ਉਹਨੂੰ ਉਹੀ ਪੜ੍ਹਨਾ ਪਊਗਾ, ਪੁਰਾਣਾ ਲਿਖਿਆ ਤਾਂ ਉਹਦਾ ਕੋਈ ਹੋ ਨਹੀਂ ਸਕਦਾ। ਇਸ ਕਰਕੇ ਜਿਹੜਾ ਇੱਕ ਹੀ ਵਿਸ਼ਾ ਰੱਖਿਆ ਨਾ ਜੀ, ਉਹ ਗਦਰੀ ਯੋਧਿਆਂ ਬਾਰੇ ਅਸੀਂ ਰੱਖਿਆ ਹੈ।
ਹੋ ਨਹੀਂ ਸਕਦਾ। ਬਹੁਤ ਵਧੀਆ ਚੱਠਾ ਸਾਹਿਬ, ਇਹਦੇ ਲਈ ਅਸੀਂ ਤੁਹਾਨੂੰ ਵਧਾਈ ਵੀ ਦਿੰਨੇ ਆ, ਤੁਹਾਡਾ ਧੰਨਵਾਦ ਵੀ ਕਰਦੇ ਆ, ਕਿਉਂਕਿ ਗਦਰੀ ਯੋਧਿਆਂ ਨੂੰ ਯਾਦ ਕਰਨਾ ਸਮੇਂ ਦੀ ਲੋੜ ਆ। ਨਵੀਂ ਪੀੜ੍ਹੀ ਭੁੱਲੀ ਜਾਂਦੀ ਹੈ ਕਈ ਵਾਰੀ। ਜਿਹੜੇ ਹੁਣ ਬੱਚੇ ਪੰਦਰਾਂ, ਸੋਲਾਂ, ਸਤਾਰਾਂ ਸਾਲ ਦੇ ਆਪਣੇ ਪੰਜਾਬੀ ਭਾਈਚਾਰੇ ਦੇ, ਉਹਨਾਂ ਨੂੰ ਪੁੱਛੋ ਗਦਰੀ ਕੀ ਹੈ, ਤੇ ਉਹ ਐਂ ਕਰਕੇ ਸਿਰ ਮਾਰ ਦਿੰਦੇ ਆ ਕਿ ਭਾਈ ਸਾਨੂੰ ਨਹੀਂ ਪਤਾ। ਸੋ ਜੇ ਤੁਹਾਡੀਆਂ ਇਹ ਗਤੀਵਿਧੀਆਂ ਇਧਰਲੇ ਪਾਸੇ ਯਤਨ ਜਿਹੜੇ ਉਹ ਜਾਰੀ ਰਹਿਣਗੇ ਤਾਂ ਸ਼ਾਇਦ ਨਵੀਂ ਪੀੜ੍ਹੀ ਦੇ ਵਿੱਚ ਇਹਦੇ ਲਈ ਜਿਹੜੀ ਹੈ ਅਵੇਅਰਨੈਸ ਆਊਗੀ ਜ਼ਰੂਰ। ਹੁਣ ਚੱਠਾ ਸਾਹਿਬ, ਮੈਨੂੰ ਇੱਕ ਚੀਜ਼ ਹੋਰ ਜ਼ਰੂਰ ਦੱਸਿਓ ਕਿ ਐਤਕੀ ਕਿੰਨੇ ਕੁ ਵਿਦਵਾਨ ਸੱਜਣ ਹਿੱਸਾ ਲੈ ਰਹੇ ਆ, ਕਿੰਨੇ ਕੁ ਅੰਦਾਜ਼ਨ ਪੇਪਰ ਜਿਹੜੇ ਇਹਦੇ ਵਿੱਚ ਪੜ੍ਹੇ ਜਾਣਗੇ। ਨੰਬਰ ਦੋ, ਕਾਨਫਰੰਸ ਦੀਆਂ ਤਰੀਕਾਂ ਮੈਂ ਦੱਸ ਦਿੱਤੀਆਂ, ਥਾਂ ਤੁਸੀਂ ਦੱਸਣਾ ਹੈ। ਜੇ ਕੋਈ ਪੰਜਾਬੀ ਦਾ ਜਗਿਆਸੂ ਬੰਦਾ, ਪੰਜਾਬੀ ਦੇ ਨਾਲ ਮੱਸ ਰੱਖਣ ਵਾਲਾ ਬੰਦਾ ਉਹਦੇ ਵਿੱਚ ਸ਼ਮੂਲੀਅਤ ਕਰਨਾ ਚਾਹੁੰਦਾ, ਇੱਕ ਸਰੋਤੇ ਦੇ ਤੌਰ ਦੇ ਉੱਤੇ, ਇੱਕ ਦਰਸ਼ਕ ਦੇ ਤੌਰ ਦੇ ਉੱਤੇ, ਉੱਥੇ ਸਿਰਫ ਸਰੀਰਕ ਤੌਰ ਦੇ ਉੱਤੇ ਹਾਜ਼ਰੀ ਲਾਉਣਾ ਚਾਹੁੰਦਾ, ਤੇ ਕੀ ਉਹ ਆ ਸਕਦਾ ਤੇ ਕਿੱਥੇ ਆ ਸਕਦਾ?
ਜਿੰਨੇ ਕੁ ਬਾਠ ਸਾਹਿਬ ਤੁਸੀਂ ਕੁਐਸਚਨ ਤੁਸੀਂ ਕੀਤੇ ਕਿ ਜਿੰਨੇ ਕੁ ਮੈਨੂੰ ਯਾਦ ਰਹਿ ਗਏ, ਉਹਨਾਂ ਦਾ ਮੈਂ ਆਨਸਰ ਜ਼ਰੂਰ ਕਰ ਦਿੰਦਾ।
ਠੀਕ ਹੈ ਜੀ।
ਸਭ ਤੋਂ ਪਹਿਲਾਂ ਤੇ ਤਿੰਨ ਸੌ ਹੈਗਾ ਸੈਂਚੁਰੀ ਗਾਰਡਨਸ ਰਿਕ੍ਰੀਏਸ਼ਨ ਸੈਂਟਰ ਬਰੈਂਪਟਨ ਦੇ ਵਿੱਚ, ਇਹਦਾ ਐਡਰੈਸ ਹੈਗਾ ਤਿੰਨ ਸੌ ਚਾਲੀ ਵੋਰਡਨ ਸਟਰੀਟ ਦੇ ਉੱਪਰ, ਤੇ ਇਹਦੀ ਜਿਹੜੀ ਕਪੈਸਿਟੀ ਹੈਗੀ ਆ ਸਾਢੇ ਚਾਰ ਸੌ ਬੰਦਿਆਂ ਦੀ ਹੈਗੀ ਆ ਜੀ।
ਜੀ। ਹੂੰ ਹੂੰ ਜੀ।
ਤੇ ਇਸ ਕਰਕੇ ਮੈਂ ਚਾਹੁੰਦਾ ਵੀ ਜਿਹਨੇ ਵੀ ਆਉਣਾ ਹੈਗਾ, ਹਾਜ਼ਰ ਹੋਣਾ ਹੈਗਾ, ਇੱਕ ਮਾੜੀ ਜਿਹੀ ਰਜਿਸਟ੍ਰੇਸ਼ਨ ਕਰਾ ਕੇ ਦੱਸ ਦੇਵੇ। ਉਹਦੀ ਟੈਲੀਫੋਨ ਨੰਬਰ ਹੁੰਦਾ ਚਾਰ ਸੌ ਸੋਲਾਂ ਪੰਜ ਸੌ ਸਤਾਸੀ ਤੇ ਸੱਤ ਹਜ਼ਾਰ।
ਜੀ।
ਇਹ ਟੈਲੀਫੋਨ ਆ ਸੰਤੋਖ ਸਿੰਘ ਸੰਧੂ ਸਾਹਿਬ ਦਾ, ਇਹ ਹਰੇਕ ਚੌਵੀ ਘੰਟੇ ਫੋਨ ਚੱਕ ਲੈਂਦੇ ਆ।
ਠੀਕ ਹੈ ਜੀ।
ਮੈਂ ਆਪਣਾ ਦੇ ਵੀ ਦਊਂਗਾ ਤੇ ਮੇਰੇ ਕੋਲ ਮੇਰੇ ਕੋਲ ਚੱਕ ਨਹੀਂ ਹੋਣਾ। ਤੇ ਹੁਣ ਤੱਕ ਮੇਰੇ ਮੇਰੇ ਜਿਹੜੇ ਕੋਲ ਜਿਹੜੇ ਪੇਪਰ ਆ ਚੁੱਕੇ ਹੈਗੇ ਆ, ਤਕਰੀਬਨ ਪੰਜਾਹ ਪੇਪਰ ਆ ਚੁੱਕੇ ਆ ਰਲਵੇਂ ਗਦਰੀ ਬਾਬਿਆਂ ਦੇ, ਗਦਰੀ ਯੋਧਿਆਂ ਬਾਰੇ ਵੀ ਤੇ ਪੰਜਾਬੀ ਭਾਸ਼ਾ ਦੇ ਵਰਤਮਾਨ ਬਾਰੇ ਵੀ।
ਠੀਕ ਹੈ ਜੀ। ਜੀ।
ਤੇ ਤੁਸੀਂ ਤਾਂ ਯੰਗ ਜਨਰੇਸ਼ਨ ਦੀ ਗੱਲ ਕਰਦੇ ਹੋ ਸਤਾਰਾਂ ਅਠਾਰਾਂ ਸਾਲ ਦੀ, ਤੇ ਮੈਂ ਤੁਹਾਨੂੰ ਆਪਣੀ ਉਮਰ ਦੱਸਦਾ ਵੀ ਅੱਜ ਤੋਂ ਛੇ ਮਹੀਨੇ ਪਹਿਲਾਂ ਮੈਨੂੰ ਗਦਰੀ ਯੋਧਿਆਂ ਬਾਰੇ ਵੀ ਨਹੀਂ ਪਤਾ ਸੀਗਾ।
ਜੀ।
ਉਦੋਂ ਬਾਅਦ ਜਦੋਂ ਆਹ ਪੇਪਰ ਆਉਣ ਲੱਗੇ ਹੈਗੇ ਆ, ਕੁਝ ਕਿਤਾਬਾਂ ਲਿਖੀਆਂ ਆਉਣ ਲੱਗੀਆਂ ਤੇ ਫੇਰ ਪਤਾ ਲੱਗਾ, ਕਿਉਂਕਿ ਕੁਝ ਸਿੱਖ ਵਿਦਵਾਨਾਂ ਨੇ ਗਦਰ ਬਾਬਿਆਂ ਬਾਰੇ ਲਿਖਿਆ ਸੀ ਤੇ ਉਹ ਸਾਰੇ ਕਹਿੰਦੇ ਸਿੱਖ ਸੀਗੇ, ਤੇ ਕੁਝ ਕਾਮਰੇਡ ਰਾਈਟਰ ਰਾਈਟਰਾਂ ਨੇ ਲਿਖਿਆ ਸੀ ਤੇ ਉਹਨਾਂ ਨੇ ਲਿਖਿਆ ਸੀ ਵੀ ਕੋਈ ਉਹ ਸਿੱਖ ਨਹੀਂ ਸੀਗਾ, ਸਾਰੇ ਹੀ ਉਹ ਕਾਮਰੇਡ ਸੀਗੇ।
ਜੀ।
ਕੁਝ ਹਿੰਦੂ ਸਕਾਲਰਾਂ ਨੇ ਲਿਖਿਆ ਹੈਗਾ, ਕਹਿੰਦੇ ਲਾਲਾ ਹਰਦਿਆਲ ਜੀ ਹਿੰਦੂ ਸੀਗੇ ਜਿਨ੍ਹਾਂ ਨੇ ਦਿਮਾਗੀ ਸੀਗੇ ਤੇ ਉਹਨਾਂ ਦਾ ਕਰਕੇ ਗਦਰ ਪਾਰਟੀ ਚੱਲੀ, ਅਦਰਵਾਈਜ਼ ਤੇ ਛੋਟਾ ਟੋਲਾ ਰਹਿਣਾ ਸੀਗਾ ਤੇ ਕੁਝ ਵੀ ਨਹੀਂ ਹੋਣਾ ਸੀਗਾ।
ਜੀ।
ਕਾਨਫਰੰਸ ਦਾ ਫਾਇਦਾ ਇੱਕ ਮੁੱਦਾ ਉਠਾਲਤਾ ਹੈਗਾ, ਇਹਦੇ ਵਿੱਚ ਨਿਊਟਰਲ ਜਿਹੀ ਰਾਏ ਬਣੂਗੀ ਵਾਕਿਆ ਹੀ ਉਹ ਗਦਰੀ ਯੋਧੇ ਕੌਣ ਸੀਗੇ। ਤੇ ਉਹਨਾਂ ਦੇ ਨਾਲ ਜਿਹੜਾ ਇੱਕ ਹੋਰ ਕੰਮ ਕਰ ਰਹੇ ਹਾਂ ਵੀ ਗਦਰੀ ਯੋਧਿਆਂ ਦਾ ਕੋਈ ਵਾਰਸ ਹੋਵੇ ਉਹਨੂੰ ਅਸੀਂ ਸਨਮਾਨਿਤ ਕਰਾਂਗੇ। ਇਵੇਂ ਸਾਡੇ ਕੋਲ ਕੁਝ ਬੰਦੇ ਸਾਨੂੰ ਉਹਨਾਂ ਦੇ ਵਾਰਸ ਸਾਡੇ ਕੋਲ ਅਪਰੋਚ ਕਰ ਰਹੇ ਹੈਗੇ ਆ। ਇੱਕ ਹਰਨਾਮ ਸਿੰਘ ਜੀ, ਉਹਨਾਂ ਦੇ ਪੋਤਾ ਹੈਗਾ, ਮੈਂ ਕਿਹਾ ਪੋਤੇ ਹਿਸਾਬ ਨਾਲ ਛੋਟੀ ਜਿਹੀ ਉਮਰ ਦਾ ਹੋਣਾ, ਜਦੋਂ ਮੈਂ ਉਹਨਾਂ ਦੀ ਵੀਡੀਓ ਆ ਲਾਈ ਮੇਰੇ ਕੋਲ ਦੇਖੀ ਹੈਗੀ ਆ ਤੇ ਘੱਟੋ ਘੱਟ ਸੱਠ ਪੈਂਹਠ ਸਾਲ ਦਾ ਚਿੱਟੀ ਦਾੜ੍ਹੀ ਵਾਲੇ ਉਹ ਪੋਤੇ ਸੀਗੇ। ਮੈਂ ਕਿਹਾ ਗੱਲ ਹੋਣੀ ਹੈਗੀ ਆ।
ਜੀ।
ਸਾਡੀ ਇੱਕ ਬਦਕਿਸਮਤੀ ਇੱਕ ਹੀ ਰਹੀ ਆ, ਸੋਹਣ ਸਿੰਘ ਭਕਨਾ ਜੋ ਇਸ ਗਦਰ ਲਹਿਰ ਦੇ ਪ੍ਰਧਾਨ ਸੀਗੇ
ਜੀ। ਜੀ।
ਤੇ ਸਰਦਾਰ ਪਿਸ਼ੌਰਾ ਸਿੰਘ ਢਿੱਲੋਂ, ਉਹਨਾਂ ਦੀ ਦੋ ਕੁ ਮਹੀਨੇ ਕੁ ਪਹਿਲਾਂ ਡੈਥ ਹੋ ਗਈ ਆ। ਉਹਨਾਂ ਨੇ ਮੈਨੂੰ ਉਹਨਾਂ ਦੀ ਕਿਤਾਬ ਵੀ ਭੇਜੀ ਤੇ ਉਹਨਾਂ ਨੇ ਆਉਣਾ ਸੀਗਾ, ਸਾਡੇ ਮੁੱਖ ਮਹਿਮਾਨ ਵਾਂਗੂ ਹੀ ਸੀਗੇ ਜਿਹੜੇ ਮੇਨ ਸਾਡੇ ਕੀਨੋਟ ਸਪੀਕਰ ਸੀਗੇ।
ਜੀ।
ਉਹਨਾਂ ਦੀ ਇੱਕ ਖਾਸੀਅਤ ਸਿਰਫ ਇੱਕੋ ਹੀ ਸੀਗੀ, ਉਹ ਜਨਮ ਤੋਂ ਲੈ ਕੇ ਇੱਕੀ ਸਾਲ ਤੱਕ ਦੀ ਉਮਰ ਤੱਕ ਉਹਨਾਂ ਨੇ ਭਕਨਾ ਸਾਹਿਬ ਦਾ ਸਾਥ ਨਿਭਾਇਆ ਤੇ ਇੱਕੋ ਘਰ 'ਚ ਇਕੱਠੇ ਰਹੇ ਸੀਗੇ। ਸਿਰਫ ਸਾਨੂੰ ਇਸ ਗੱਲ ਦਾ ਜ਼ਰੂਰ ਦੁੱਖ ਰਹੂਗਾ ਤੇ ਉਹੀ ਸਾਡੇ ਕੋਲ ਬੰਦਾ ਸੀ ਜਿਹੜਾ ਗਦਰੀ ਬਾਬੇ ਕਿਸੇ ਯੋਧੇ ਦੇ ਨਾਲ ਇੱਕੀ ਸਾਲ ਜਿਹਨੇ ਆਪਣੀ ਜ਼ਿੰਦਗੀ ਨਾਲ ਬਿਤਾਏ ਸੀਗੇ।
ਬਿਲਕੁਲ ਠੀਕ ਹੈ ਜੀ। ਚੱਠਾ ਸਾਹਿਬ, ਮੈਂ ਵੈਸੇ ਚੱਲਦੀ ਗੱਲ ਦੇ ਵਿੱਚ ਦੱਸਾਂ ਕਿ ਮੈਂ ਪਿਛਲੇ ਸਾਲ ਜਦੋਂ ਭਾਰਤ ਗਿਆ ਸੀ, ਪੰਜਾਬ ਗਿਆ ਸੀ, ਤਾਂ ਮੈਂ ਭਕਨਾ ਜੀ ਦੇ ਪਿੰਡ ਹੋ ਕੇ ਆਇਆ ਮੈਂ ਉਹ ਸਾਰੀਆਂ ਗਲੀਆਂ ਦੇਖ ਕੇ ਆਇਆ, ਉਹਨਾਂ ਦੀ ਉਹ ਯਾਦਗਾਰ ਬਣੀ ਹੈ ਉਹ ਦੇਖ ਕੇ ਆਇਆ। ਜਿਹੜੇ ਸਕੂਲ ਨੂੰ ਦੇਸ਼ ਦੀ ਆਜ਼ਾਦੀ ਤੋਂ ਬਾਅਦ ਉਹਨਾਂ ਨੇ ਹੱਥੀਂ ਬਣਾਇਆ ਸੀ, ਉਸ ਸਕੂਲ ਦਾ ਕੱਲਾ ਕੱਲਾ ਕਮਰਾ ਘੁੰਮ ਕੇ ਆਇਆ, ਉੱਥੋਂ ਦੇ ਸਟਾਫ ਨਾਲ ਗੱਲਾਂ ਕਰਕੇ ਆਇਆ। ਉਹਨਾਂ ਦੇ ਇੱਕ ਲਾਇਬ੍ਰੇਰੀ ਉਹਨਾਂ ਦੇ ਨਾਂ ਤੇ ਬਣੀ ਸੀ, ਉਹ ਤਾਂ ਚਲੋ ਬੰਦ ਸੀ ਉਸ ਵੇਲੇ, ਨਹੀਂ ਖੁੱਲ ਸਕੀ, ਨਹੀਂ ਜਾ ਸਕਿਆ, ਪਰ ਕਦੇ ਮੌਕਾ ਮਿਲਿਆ ਤਾਂ ਤੁਸੀਂ ਜਾਇਓ ਜ਼ਰੂਰ। ਜਾਣੀ ਇੱਕ ਅਹਿਸਾਸ ਹੁੰਦਾ ਕਿ ਸਾਡੇ ਲਈ ਜਿਹੜਾ ਗਦਰੀ ਬਾਬਿਆਂ ਨੇ ਇੰਨਾ ਕੁਝ ਕੀਤਾ ਕਿ ਅਜੇ ਬਹੁਤ ਕੁਝ ਉਹਨਾਂ ਲਈ ਕਰਨ ਵਾਲਾ ਬਾਕੀ ਹੈ, ਤੁਸੀਂ ਆਪਦੀ ਡਿਊਟੀ ਨਿਭਾ ਰਹੇ ਹੋ। ਦੂਸਰਾ, ਆ ਵੈਨਕੂਵਰ ਦੇ ਕੋਲ ਜਦੋਂ ਆਪਾਂ ਜਾਈਦਾ ਤੇ ਇੱਕ ਸਟਾਕਟਨ ਅਮਰੀਕਾ ਦਾ ਸ਼ਹਿਰ ਹੈ ਪਰਲੇ ਪਾਸੇ ਨੂੰ ਕੈਲੀਫੋਰਨੀਆ ਦੇ ਵਿੱਚ, ਉਹ ਸਟਾਕਟਨ ਦੇ ਵਿੱਚ ਗਦਰੀ ਬਾਬਿਆਂ ਦਾ ਬਹੁਤ ਜ਼ਿਆਦਾ ਜਿਹੜਾ ਉਹ ਕੰਮ ਕਰ ਰਿਹਾ ਸੀ। ਉੱਥੋਂ ਦਾ ਇੱਕ ਪੋਸਟ ਆਫਿਸ ਵੀ ਦੇਖਣ ਵਾਲਾ ਜਿੱਥੋਂ ਉਹ ਇੰਡੀਆ ਨੂੰ ਗਦਰ ਮੂਵਮੈਂਟ ਲਈ ਪੈਸੇ ਭੇਜਦੇ ਸੀ। ਸੋ ਬਹੁਤ ਕੁਝ ਦੱਸਣ ਪੁੱਛਣ ਵਾਲਾ। ਮੈਂ ਵੈਸੇ ਯਤਨ ਕਰੂੰਗਾ ਕਿ ਅਗਲੀ ਵਾਰ ਜੇ ਤੁਸੀਂ ਮੈਨੂੰ ਅਗਾਊਂ ਦੱਸ ਦਿੱਤਾ ਨਾ ਕਿ ਤਰੀਕਾ ਕੀ ਨੇ, ਕਿ ਮੈਂ ਸਰੀਰਕ ਤੌਰ ਦੇ ਉੱਤੇ ਚਾਹੇ ਬੋਲਾਂ ਕੁਝ ਨਾ ਬੋਲਾਂ, ਹਾਜ਼ਰ ਜ਼ਰੂਰ ਹੋਵਾਂ ਤੁਹਾਡੀ ਕਾਨਫਰੰਸ ਵਿੱਚ। ਮੈਨੂੰ ਚੰਗਾ ਲੱਗਾ ਜਿਹੜਾ ਵਿਸ਼ਾ ਤੁਸੀਂ ਐਤਕੀ ਰੱਖਿਆ, ਤੇ ਮੈਂ ਉਮੀਦ ਵੀ ਕਰਦਾ ਕਿ ਤੁਸੀਂ ਕਪੈਸਿਟੀ ਦੱਸੀ ਹੈ ਸਾਢੇ ਚਾਰ ਸੌ ਦੀ, ਐਤਕੀ ਇੰਨੇ ਕੁ ਟੈਲੀਫੋਨ ਤੁਹਾਨੂੰ ਆਉਣ ਕਿ ਅਗਲੇ ਵਾਰੀ ਤੁਹਾਨੂੰ ਮਜਬੂਰੀ ਦੇ ਵਿੱਚ ਹਜ਼ਾਰ ਦੀ ਕਪੈਸਿਟੀ ਵਾਲਾ ਹਾਲ ਰੱਖਣਾ ਪਵੇ, ਤੁਹਾਨੂੰ ਐ ਤੁਹਾਡੇ ਤੇ ਬੋਝ ਪਵੇ, ਤੁਹਾਡੇ ਤੇ ਪ੍ਰੈਸ਼ਰ ਪਵੇ ਕਿ ਬਹੁਤ ਸਾਰੇ ਜਿਹੜੇ ਬਰੈਂਪਟਨ ਦੇ ਲੋਕ ਨੇ, ਮਿਸੀਸਾਗਾ ਦੇ ਲੋਕ ਨੇ, ਓਨਟਾਰੀਓ ਸੂਬੇ ਦੇ ਲੋਕ ਨੇ, ਕਿ ਉਹ ਆਉਣਾ ਚਾਹੁੰਦੇ ਆ ਸੁਣਨ ਦੇ ਲਈ। ਇੱਕ ਮੈਂ ਚੀਜ਼ ਭੁੱਲ ਗਿਆ, ਸਮਾਂ ਕਿੰਨੇ ਤੋਂ ਕਿੰਨੇ ਵਜੇ ਤੱਕ ਤਿੰਨੋਂ ਦਿਨ?
ਸਭ ਤੋਂ ਪਹਿਲਾ ਦਿਨ ਜਿਹੜਾ ਫਰਾਈਡੇ ਹੈਗਾ ਵਾ, ਉਹਦਾ ਜਿਹੜਾ ਉਦਘਾਟਨੀ ਸੈਸ਼ਨ ਹੈਗਾ ਵਾ ਉਹ ਚਾਰ ਵਜੇ ਸ਼ਾਮੀ ਸ਼ੁਰੂ ਹੋਊਗਾ।
ਜੀ
ਉਹਦੇ ਲਈ ਬਾਬਾ ਬਲਬੀਰ ਸੰਤ ਬਲਬੀਰ ਸਿੰਘ ਜੀ ਸੀਚੇਵਾਲ ਜਿਹੜੇ ਸਾਡੇ ਐਮਪੀ ਹੈਗੇ, ਮੈਂਬਰ ਰਾਜਾ ਸਭਾ, ਉਹ ਪਰ ਸਾਡੇ ਕੋਲ ਪਰਸੋਂ ਪਹੁੰਚ ਚੁੱਕੇ ਹੈਗੇ ਆ। ਇਸ ਤੋਂ ਬਿਨਾਂ ਸੱਤ ਕੁ ਐਮਪੀ ਹੈਗੇ ਆ, ਸਿਟੀ ਕੌਂਸਲਰ ਹੈਗੇ ਆ, ਡਿਪਟੀ ਮੇਅਰ ਹੈਗੇ ਆ, ਉਹ ਵੀ ਸਾਡੇ ਕੋਲ ਪਹੁੰਚਣਗੇ ਹੈਗਾ ਜੀ।
ਜੀ
ਸਵਾਗਤੀ ਜਿਹੜਾ ਪਹਿਲਾ ਹੁੰਦਾ ਸੈਸ਼ਨ ਇਹ ਹੈਗਾ ਜੀ। ਉਹਦੇ ਨਾਲ ਹੀ ਕੀਨੋਟ ਸਪੀਕਰ ਪਹਿਲੇ ਦਿਨ ਹੀ ਛੇ ਤੋਂ ਲੈ ਕੇ ਸੱਤ ਵਜੇ ਤੱਕ ਕੀਨੋਟ ਸਪੀਕਰ ਹੋਣਗੇ। ਅਗਲੇ ਦਿਨ ਸ਼ਨੀਚਰਵਾਰ ਤੇ ਐਤਵਾਰ ਸਵੇਰੇ ਸੱਤ ਵਜੇ ਤੋਂ ਲੈ ਕੇ ਤੇ ਰਾਤੀ ਨੌ ਵਜੇ ਤੱਕ ਇਹਨਾਂ ਦੇ ਵਿੱਚ ਅਕੈਡਮਿਕ ਸੈਸ਼ਨ ਹੋਣਗੇ।
ਹੂੰ ਹੂੰ
ਤੇ ਜਿਹੜਾ ਅਖੀਰਲਾ ਵੈਲੇਡਿਕਟਰੀ ਸੈਸ਼ਨ ਹੁੰਦਾ ਹੈਗਾ ਐਤਵਾਰ ਵਾਲੇ ਦਿਨ ਤਿੰਨ ਵਜੇ ਤੋਂ ਲੈ ਕੇ ਪੰਜ ਵਜੇ ਤੱਕ, ਉਹਦੇ ਲਈ ਸਾਰ ਕਸ਼ਮੀਰ ਸਿੰਘ, ਡਾਕਟਰ ਕਸ਼ਮੀਰ ਸਿੰਘ ਜੀ ਜਿਹੜੇ ਪ੍ਰਿੰਸੀਪਲ ਨੇ ਮਾਤਾ ਗੁਜਰੀ ਕਾਲਜ ਫਤਿਹਗੜ੍ਹ ਸਾਹਿਬ ਦੇ, ਉਹ ਵੀ ਸਾਡੇ ਕੋਲ ਪਹੁੰਚ ਚੁੱਕੇ ਹੈਗੇ ਆ।
ਜੀ
ਤਕਰੀਬਨ ਇਹਨਾਂ ਕੀ ਹੀ ਜੇ ਮੈਂ ਤੁਹਾਨੂੰ ਦੱਸ ਸਕਿਆ।
ਜੀ। ਇੱਕ ਆਖਰੀ ਸਵਾਲ ਹੀ ਹੈ ਚੱਠਾ ਸਾਹਿਬ, ਤੁਸੀਂ ਜਗਤ ਪੰਜਾਬੀ ਸਭਾ ਨੂੰ ਅਗਲੇ ਪਾਸੇ ਤੋਰ ਰਹੇ ਹੋ ਆਪਣੇ ਸਾਥੀਆਂ ਦੇ ਨਾਲ, ਇਸ ਵਿਸ਼ਵ ਪੰਜਾਬੀ ਕਾਨਫਰੰਸ ਦੇ ਵਿੱਚ ਮੋਢੀ ਬਣ ਕੇ ਆਪਣੇ ਸਾਥੀਆਂ ਦੇ ਨਾਲ ਅੱਗੇ ਤੁਰ ਰਹੇ ਹੋ। ਗਿਆਰਵੀਂ ਕਾਨਫਰੰਸ ਹੈ, ਨਿੱਜੀ ਤੌਰ ਤੇ ਕੀ ਹਾਸਲ ਕੀਤਾ, ਖੱਟਿਆ ਕੀ? ਜਾਣੀ ਤੁਸੀਂ ਕਹਿੰਦੇ ਸੀ ਕਿ ਪਹਿਲਾਂ ਬਹੁਤਾ ਧਿਆਨ ਨਹੀਂ ਸੀ ਕਿ ਪੈਸੇ ਪੂਸੇ ਕਮਾਉਣ ਲਈ ਧਿਆਨ ਸੀ, ਹੁਣ ਅਠਾਹਠ ਸਾਲ ਦੀ ਉਮਰ ਹੋ ਗਈ, ਜੇ ਮੈਂ ਦੋ ਕੁ ਮਿੰਟਾਂ ਦੇ ਵਿੱਚ ਸਮਝਣਾ ਹੋਵੇ।
ਸਭ ਤੋਂ ਪਹਿਲਾਂ ਜੀ ਕਾਨਫਰੰਸ 'ਚ ਹਿੱਸਾ ਲੈਣ ਵਾਲੇ ਹਰੇਕ ਬੰਦੇ ਦਾ ਗਿਆਨ ਵਾਧਾ, ਜਿੱਥੇ ਬਾਕੀਆਂ ਦਾ ਗਿਆਨ ਵਧਿਆ ਉੱਥੇ ਮੇਰਾ ਵੀ ਗਿਆਨ ਵਧਿਆ।
ਜੀ ਹੂੰ ਹੂੰ
ਦੂਸਰਾ ਜਿਹੜਾ ਹੈਗਾ ਵਿਦਵਾਨਾਂ ਦੇ ਨਾਲ ਚੰਗੇ ਸੰਬੰਧ ਬਣਨੇ, ਇੱਕ ਉਹ ਬਹੁਤ ਵੱਡੀ ਗੱਲ ਆ। ਅੱਜ ਜੇ ਮੈਂ ਪਾਕਿਸਤਾਨ ਵੀ ਉੱਥੇ ਵਾਈਸ ਚਾਂਸਲਰ ਚਲ ਜਾਂ, ਉਹ ਵੀ ਬਾਈ ਬਾਈ ਨੇਮ ਮੈਨੂੰ ਜਾਣਨ ਲੱਗ ਪਏ। ਇੱਕ ਤਰ੍ਹਾਂ ਦੀ ਵਾਕਫੀਅਤ ਬਹੁਤ ਜ਼ਿਆਦੀ ਮੇਰੀ ਉਹਨਾਂ ਨਾਲ ਹੋ ਗਈ, ਪੰਜਾਬੀ ਯੂਨੀਵਰਸਿਟੀ ਨਾਲ, ਸਾਰੀਆਂ ਯੂਨੀਵਰਸਿਟੀਆਂ ਦੇ ਨਾਲ।
ਜੀ
ਹੁਣ ਕਿਹੜਾ ਬੰਦਾ ਹੋਊ ਜਿਹੜਾ ਪੰਜਾਬੀ ਲਈ ਕੰਮ ਕਰਦਾ ਉਹ ਜਿਹਨੂੰ ਕੈਨੇਡਾ ਵਾਲੀਆਂ ਕਾਨਫਰੰਸਾਂ ਦਾ ਨਹੀਂ ਪਤਾ? ਕੋਈ ਹਰੇਕ ਬੰਦਾ ਇੱਕ ਜਾਂ ਦੋ ਕਾਨਫਰੰਸਾਂ ਕਰਾ ਕੇ ਹਟ ਗਏ, ਕਿਉਂ ਕਿਉਂਕਿ ਪੈਸੇ ਕਿਸੇ ਦੇ ਹੁੰਦੇ ਸੀ, ਖਰਚਦਾ ਕੋਈ ਰਿਹਾ ਹੈਗਾ ਵਾ।
ਜੀ
ਪਰ ਸਾਡੇ ਜਿਹੜੇ ਪੈਸੇ ਵੀ ਸਾਡੇ ਆਪਣੇ ਹੈਗੇ ਆ ਤੇ ਅਸੀਂ ਕਿਸੇ ਕੋਲ ਪਰਚੀਆਂ ਕੱਟ ਕੇ ਲੈ ਕੇ ਕਿ ਪੈਸੇ ਇਕੱਠੇ ਕਰ ਨਹੀਂ ਗਏ।
ਜੀ
ਸਾਡੇ ਬਿਜ਼ਨਸਮੈਨ ਦਾ ਫਾਇਦਾ ਇਹ ਹੁੰਦਾ ਹੈਗਾ, ਉਹ ਆਪਦੇ ਕੋਲੋਂ ਹੀ ਪੈਸੇ ਪਾ ਕੇ ਇਸ ਇਹੋ ਜਿਹੇ ਸਮਾਗਮਾਂ ਨੂੰ ਕਰ ਲੈਂਦੇ ਹੈਗੇ ਆ। ਇਦੂੰ ਵੱਡਾ ਫਾਇਦਾ ਕੋਈ ਮੈਨੂੰ ਕੋਈ ਹੋ ਨਹੀਂ ਸਕਦਾ। ਇੱਕ ਚੰਗਾ ਸਾਹਿਤ ਲਿਖਿਆ ਜਾਂਦਾ ਹੈਗਾ। ਇੱਕ ਮਹਾਰਾਜਾ ਰਣਜੀਤ ਸਿੰਘ ਦੇ ਵੇਲੇ ਦਾ ਕਾਇਦਾ ਨੂਰ, ਜਿਹੜਾ ਪੰਜਾਬੀਆਂ ਨੂੰ ਉਸ ਵੇਲੇ ਸਤਾਸੀ ਪਰਸੈਂਟ ਲੋਕਾਂ ਨੇ ਪੜ੍ਹਾ ਲਿਆ ਸੀਗਾ, ਅੰਗਰੇਜ਼ਾਂ ਨੇ ਖਤਮ ਕਰਤਾ ਸੀਗਾ।
ਜੀ,
ਹਥਿਆਰ ਦੇਣ ਦੇ ਦੋ ਆਨੇ ਦਿੰਦੇ ਸੀਗੇ ਤੇ ਕਾਇਦਾ ਨੂਰ ਮੁੜ ਦੇ ਛੇ ਆਨੇ ਦਿੰਦੇ ਸੀ। ਨਾ ਸਾਨੂੰ ਹਿੰਦੁਸਤਾਨ ਚੋਂ ਲੱਭਾ, ਨਾ ਸਾਨੂੰ ਪਾਕਿਸਤਾਨ ਚੋਂ ਲੱਭਾ, ਨਾ ਇੰਗਲੈਂਡ ਚੋਂ ਲੱਭਾ। ਉਸ ਕਾਇਦੇ ਵਰਗਾ ਅਸੀਂ ਕਾਇਦਾ ਨੂਰ ਇੱਕੀਵੀਂ ਸਦੀ ਇੱਕ ਤਿਆਰ ਕਰਾਇਆ।
ਕੀ ਬਾਤ ਹੈ ਜੀ, ਕੀ ਬਾਤ ਜੀ,
ਇੱਕ ਤਾਂ ਇਹ ਫਾਇਦਾ ਲਾਓ ਤੁਸੀਂ। ਦੂਜਾ ਜੇ ਫਾਇਦਾ, ਅੱਜ ਤੱਕ ਨੈਤਿਕਤਾ ਜਿਹਨੂੰ ਮੋਰਲ ਵੈਲਿਊ ਕਹਿੰਦੇ ਹੈਗੇ ਆ, ਅਖਲਾਕ ਕਹਿੰਦੇ ਹੈਗੇ ਆ, ਉਹ ਕਦੀ ਸਬਜੈਕਟ ਕਦੀ ਸਕੂਲਾਂ 'ਚ ਪੜ੍ਹਾਇਆ ਨਹੀਂ ਗਿਆ ਸੀਗਾ। ਉਹ ਅਸੀਂ ਉਹ ਪੜ੍ਹਾਉਣ ਯੋਗ ਕਿਤਾਬ ਨਹੀਂ ਅੱਜ ਤੱਕ ਛਪੀ ਹੋਈ। ਉਹ ਅਸੀਂ ਇੱਕ ਕਾਇਦਾ ਨੂੰ ਜਿਹੜੀ ਜਿਹੜੀ ਨੈਤਿਕਤਾ ਦੀ ਕਿਤਾਬ ਹੈਗੀ ਪੜ੍ਹਾਉਣ ਯੋਗ, ਅਸੀਂ ਉਹ ਤਿਆਰ ਕਰਵਾਈ ਹੈਗੀ ਆ।
ਨੈਤਿਕਤਾ,
ਜੇ ਅਸੀਂ ਕਾਮਯਾਬ ਹੋ ਗਏ, ਜਿਹੜੇ ਕਿ ਅਸੀਂ ਬਹੁਤ ਲਾਗੇ ਆ, ਅਸੀਂ ਦੋ ਹਜ਼ਾਰ ਅਠਾਰਾਂ 'ਚ ਵੀ ਕਾਮਯਾਬ ਹੋ ਗਏ ਸੀ ਪੰਜਾਬ ਗੌਰਮੈਂਟ ਨੂੰ, ਸਰਕਾਰ ਨੂੰ ਕਹਿ ਕੇ ਤੁਸੀਂ ਬੱਚਿਆਂ ਨੂੰ ਪੜ੍ਹਵਾ ਲਓ। ਉਦੋਂ ਅਸੀਂ ਫੇਲ ਹੋ ਗਏ, ਪਰ ਫੇਲ ਮੰਨਿਆ ਨਹੀਂ ਅਸੀਂ। ਹੁਣ ਫੇਰ ਅਸੀਂ ਲੱਗੇ ਹੋਏ ਹੈਗੇ ਆ। ਜੇ ਕਿਸੇ ਤਰੀਕੇ ਨਾਲ ਕਾਮਯਾਬ ਹੋ ਗਏ ਤੇ ਸਾਰੇ ਦੁਨੀਆ ਦੇ ਬੱਚੇ, ਸਾਰੇ ਪੰਜਾਬੀ ਬੱਚੇ ਇਸ ਨੈਤਿਕਤਾ ਨੂੰ ਪੜ੍ਹਨਗੇ, ਕਿਉਂ ਨੈਤਿਕਤਾ ਦੇ ਗੁਣਾਂ ਤੋਂ ਬਿਨਾਂ ਹਰੇਕ ਇਨਸਾਨ ਅਧੂਰਾ, ਨੈਤਿਕਤਾ ਦੀ ਪੜ੍ਹਾਈ ਤੋਂ ਬਿਨਾਂ ਹਰੇਕ ਕਿਸਮ ਦੀ ਪੜ੍ਹਾਈ ਅਧੂਰੀ। ਜਿਹੜੇ ਤਿੰਨੇ ਸੋਰਸ ਸੀ ਅੱਜ ਤੋਂ ਪਹਿਲਾਂ, ਉਹ ਸਾਰੇ ਖਤਮ ਹੋ ਚੁੱਕੇ ਆ। ਪਹਿਲੇ ਸੋਰਸ ਸੀ ਸਾਂਝੇ ਪਰਿਵਾਰ, ਦੂਜਾ ਸੀਗਾ ਅਧਿਆਪਕ, ਤੀਜਾ ਸੀ ਸਮਾਜ। ਇਹ ਤਿੰਨੇ ਸੋਰਸ ਖਤਮ ਹੋ ਚੁੱਕੇ ਹੈਗੇ ਆ। ਹੁਣ ਇੱਕੋ ਇੱਕ ਸਾਡੇ ਕੋਲ ਹੈਗਾ, ਇੱਕ ਤਰੀਕਾ ਹੈਗਾ ਵੀ ਜਿਹੜਾ ਅਸੀਂ ਨੈਤਿਕਤਾ ਨੂੰ ਸਕੂਲਾਂ 'ਚ ਪੜ੍ਹਾ ਸਕੀਏ। ਜੇ ਇਹ ਅਸੀਂ ਪੜ੍ਹਾਉਣ 'ਚ ਕਾਮਯਾਬ ਹੋ ਗਏ ਤਾਂ ਸਮਝੋ ਮੇਰਾ ਜੀਵਨ ਸਫਲ ਹੀ ਹੋ ਗਿਆ।
ਕੀ ਬਾਤ ਹੈ ਜੀ। ਚੱਠਾ ਸਾਹਿਬ, ਕਿਤੇ ਸਬੱਬ ਬਣਿਆ ਤਾਂ ਮੁਲਾਕਾਤਾਂ ਹੋਣਗੀਆਂ, ਬੈਠ ਕੇ ਤੁਹਾਡੇ ਤਜਰਬੇ ਜਿਹੜੇ ਹੈ ਮੂੰਹੋਂ ਮੂੰਹ ਤੁਹਾਡੇ ਤੋਂ ਸੁਣਾਂਗੇ, ਕੁਝ ਸਿੱਖਣ ਦੀ ਕੋਸ਼ਿਸ਼ ਜਿਹੜੀ ਕਰਾਂਗੇ। ਤੇ ਤੁਹਾਨੂੰ ਸ਼ੁਭ ਇੱਛਾਵਾਂ, ਇਹ ਵਿਸ਼ਵ ਪੰਜਾਬੀ ਕਾਨਫਰੰਸ ਸਫਲ ਰਹੇ, ਤੁਹਾਡੀ ਸਾਰੀ ਟੀਮ ਨੂੰ ਅਗਾਊਂ ਮੁਬਾਰਕਬਾਦ। ਤੇ Prime Asia TV ਵੱਲੋਂ ਵੀ ਅਸੀਂ ਕੋਸ਼ਿਸ਼ ਕਰਾਂਗੇ ਕਿ ਭਵਿੱਖ ਦੇ ਵਿੱਚ ਜਿਹੜੀਆਂ ਵੀ ਪੰਜਾਬੀ ਭਾਸ਼ਾ ਦੇ ਲਈ, ਗਦਰੀ ਯੋਧਿਆਂ ਦੇ ਲਈ ਜਿਹੜੀਆਂ ਤੁਹਾਡੀਆਂ ਗਤੀਵਿਧੀਆਂ ਹੋਣਗੀਆਂ, ਅਸੀਂ ਆਪਣੇ ਵੱਲੋਂ ਜਿੰਨਾ ਕੁ ਯੋਗਦਾਨ ਉਹਨੂੰ ਕਵਰ ਕਰਨ ਦੇ ਲਈ ਪਾ ਸਕੇ ਜ਼ਰੂਰ ਪਾਵਾਂਗੇ ਜੀ। ਬਹੁਤ ਸ਼ੁਕਰੀਆ, ਮਿਹਰਬਾਨੀ,
ਧੰਨਵਾਦ ਜੀ, ਸਤਿ ਸ਼੍ਰੀ ਅਕਾਲ ਜੀ।
ਸ਼ੁਕਰੀਆ ਜੀ।